ਅਸੀਂ ਸਾਰੇ ਐਡਵੋਕੇਟ ਸਾਹਿਬਾਨਾਂ ਪਹਿਲਾਂ ਤਾਂ ਅੱਜ ਮੱਗਰ ਸੰਗਰਾਦ ਦੀਆਂ ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ ਵਧਾਈਆਂ ਪਰ ਜੋ ਅੱਜ ਸਾਡੀ ਬਾਰ ਦੇ ਵਿੱਚ ਇੱਥੇ ਕੋਰਟ ਦੇ ਵਿੱਚ ਵਾਪਰ ਰਿਹਾ ਹੈ ਉਹ ਬਹੁਤ ਹੀ ਇੱਕ ਗੰਭੀਰ ਵਿਸ਼ਾ ਬਣ ਚੁੱਕਿਆ ਹੈ ਪਿਛਲੇ ਕਾਫੀ ਸਮੇ ਤੋਂ ਅੱਗੇ ਵੀ ਸਾਡੀ ਇਸ ਬਾਰ ਦੀ ਬਿਲਡਿੰਗ ਨੂੰ ਇਸ ਜ਼ਿਲ੍ਹਾ ਕਚੈਰੀ ਦੀ ਬਿਲਡਿੰਗ ਨੂੰ ਥ੍ਰੈਟ ਕਾਲ ਆਈ ਸੀ ਈਮੇਲ ਦੇ ਰਾਹੀਂ ਉਦੋਂ ਵੀ ਆ ਕੇ ਪੁਲਿਸ ਨੇ ਸਾਰਾ ਚੈੱਕ ਕੀਤਾ ਸੀ ਬਟ ਉਦੋਂ ਵੀ ਕੁਝ ਨਹੀਂ ਸੀ ਮਿਲਿਆ ਇੱਥੇ ਅੱਜ ਫੇਰ ਥ੍ਰੈਟ ਕਾਲ ਆਈ ਹੈ ਤੇ ਜਿਹਦੇ ਨਾਲ ਅੱਜ ਸਾਡੀ ਕਚਹਿਰੀ ਜਿਹੜੀ ਆ ਬਿਲਕੁਲ ਬੰਦ ਪਈ ਆ ਜਿਹਦੇ ਨਾਲ ਅੱਜ ਕੋਈ ਵੀ ਇੱਥੇ ਕੰਮ ਨਹੀਂ ਹੋ ਰਿਹਾ ਇਹ ਪ੍ਰਸ਼ਾਸਨ ਦੀ ਪੁਲਿਸ ਦੀ ਬਿਲਕੁਲ ਫੇਲੀਅਰ ਆ ਕਿਉਂਕਿ ਪੁਲਿਸ ਇਸ ਮਸਲੇ ਦੇ ਉੱਪਰ ਸਾਰੇ ਹੀ ਵਕੀਲ ਸਾਹਿਬਾਨ ਨੂੰ ਜੱਜ ਸਾਹਿਬਾਨ ਨੂੰ ਔਰ ਡਿਫੀਗੈਂਡਸ ਨੂੰ ਸਿਕਿਉਰਿਟੀ ਪ੍ਰਦਾਨ ਕਰਨ ਦੇ ਵਿੱਚ ਬਿਲਕੁਲ ਫੇਲ ਹੋਈ ਆ ਕਿਉਂਕਿ ਅੱਜ ਫੇਰ ਕਚਹਿਰੀ ਇਸੇ ਵਜ੍ਹਾ ਕਰਕੇ ਬੰਦ ਪਈ ਆ ਸਾਡੀ ਪੁਲਿਸ ਦਾ ਆਜਕਲ ਇਹ ਹਾਲ ਹੋ ਚੁੱਕਿਆ ਆ ਕਿ ਗਵਰਨਮੈਂਟ ਤਾਂ 1 ਮਿੰਟ ਦੇ ਵਿੱਚ ਕਾਉਂਸਲਰਾਂ ਨੂੰ ਹੋਰ ਲੀਡਰ ਸਾਹਿਬਾਨਾਂ ਨੂੰ ਹੋਰ ਆਮ ਲੋਕਾਂ ਨੂੰ ਜਿਹੜੇ ਕਿ ਲੀਡਰਾਂ ਦੇ ਨੇੜੇ ਨੇ ਉਹਨਾਂ ਨੂੰ ਬਿਨਾਂ ਵਜ੍ਹਾ ਇਹਨਾਂ ਨੇ 4-4 5-5 ਗਨਮੈਂਟ ਦਿੱਤੇ ਹੋਏ ਨੇ ਜੇਕਰ ਕਮਿਸ਼ਨਰ ਪੁਲਿਸ ਨੂੰ 420 ਦੀ ਦਰਖਾਸਤ ਦਿਓ ਤਾਂ ਸਭ ਤੋਂ ਪਹਿਲਾਂ ਉਹਦੀ ਇਨਕੁਆਇਰੀ ਸ਼ੁਰੂ ਹੋ ਜਾਂਦੀ ਹੈ ਕੀ ਅਸੀਂ ਸਾਰੇ ਸਿਟੀਜ਼ਨ ਨੂੰ ਨਾਗਰਿਕ ਨੂੰ ਲੀਟੀਗੈਂਟਸ ਨੂੰ ਕੋਰਟ ਦੇ ਵਿੱਚ ਐਡਵੋਕੇਟ ਸਾਹਿਬਾਨ ਨੂੰ ਇਸ ਬਿਲਡਿੰਗ ਨੂੰ ਕੀ ਪੁਲਿਸ ਸਿਕਿਉਰਿਟੀ ਪ੍ਰਦਾਨ ਨਹੀਂ ਕਰ ਸਕਦੀ ਇਹ ਬਿਲਕੁਲ ਪੁਲਿਸ ਦਾ ਫੇਲਿਅਰ ਆ ਜਿਹਦੇ ਨਾਲ ਹਰੇਕ ਦਾ ਨੁਕਸਾਨ ਹੋ ਰਿਹਾ ਹੈ ਪਰ ਪਤਾ ਨਹੀਂ ਕਿਉਂ ਪੁਲਿਸ ਜਿਹੜੀ ਬਿਲਕੁਲ ਛਾਂਤ ਪਈ ਆ ਅੱਜ ਪੰਜਾਬ ਦੇ ਵਿੱਚ ਹੋ ਕੀ ਰਿਹਾ ਗੈਂਗਿਸਮ ਚੱਲ ਰਹੀ ਆ ਇਹੋ ਜਿਹੇ ਹਾਲਾਤ ਆ ਜਦੋਂ ਟੈਰੋਇਜ਼ਮ ਸੀ ਪੰਜਾਬ ਦੇ ਵਿੱਚ ਉਸ ਵਕਤ ਨਹੀਂ ਸੀ ਉਦੋਂ ਵੀ ਆਮ ਲੋਕ ਜਿਹੜੇ ਸੀ ਉਹ ਆਪਣਾ ਕਾਰੋਬਾਰ ਕਰਦੇ ਸੀ ਤੁਰੇ ਫਿਰਦੇ ਸੀ ਹਾਂ ਠੀਕ ਹੈ ਕਿ ਪਾਰਟਿਕੂਲਰ ਵਰਗ ਉਦੋਂ ਬੜਾ ਤੰਗ ਸੀ ਸਾਰਾ ਬਟ ਅੱਜ ਕੀ ਹੋ ਰਿਹਾ ਆ ਕਿ ਥ੍ਰੈਟ ਕਾਲ ਆ ਰਹੀਆਂ ਨੇ ਕਦੀ ਕਿਸੇ ਸਵੀਟ ਸ਼ਾਪ ਦੇ ਬਾਹਰ ਗੋਲੀਆਂ ਚੱਲਦੀਆਂ ਨੇ ਕਦੀ ਕਿਤੇ ਚੱਲਦੀਆਂ ਨੇ ਪਰ ਪ੍ਰਸ਼ਾਸਨ ਇਸ ਤਰ੍ਹਾਂ ਪੁਲਿਸ ਫੇਲ ਹੋ ਚੁੱਕੀ ਹੈ ਸਾਨੂੰ ਇਸ ਚੀਜ਼ ਦੀ ਉਮੀਦ ਬਿਲਕੁਲ ਨਹੀਂ ਸੀ ਲੁਧਿਆਣਾ ਕਮਿਸ਼ਨਰ ਦੇ ਰੇਟ ਤਾਂ ਜਿਹੜਾ ਹੈਗਾ ਆ ਇਸ ਟਾਈਮ ਸਵਪਨ ਸ਼ਰਮਾ ਦੇ ਅੰਡਰ ਇਹ ਤਾਂ ਮੈਂ ਕਹਾਂਗਾ ਕਿ ਪੁਲਿਸ ਬਿਲਕੁਲ ਫੇਲ ਆ 420 ਦੀ ਹੁਣੇ ਸੀਪੀ ਸਾਹਿਬ ਨੂੰ ਦਰਖਾਸਤ ਦਿਓ ਤੇ ਸਭ ਤੋਂ ਪਹਿਲਾਂ ਉਹਦੇ ਮਗਰ ਲੱਗ ਜਾਣਗੇ ਸਾਰੇ ਉਹ ਸਾਨੂੰ ਸਮਝ ਨਹੀਂ ਆਉਂਦੀ ਕਿ ਕੀ ਚੱਕਰ ਕੀ ਆ ਉਹਦੇ ਵਿੱਚ ਕਿਹਈ ਤਰ੍ਹਾਂ ਦਾ ਸਿਸਟਮ ਚੱਲ ਰਿਹਾ ਐ ਇੱਥੇ ਪਰ ਅਸੀਂ ਉਸ ਦੇ ਵਿੱਚ ਨਹੀਂ ਜਾਣਾ ਚਾਹੁੰਦੇ ਅਸੀਂ ਇੱਕੋ ਇੱਕ ਦਰਖਾਸਤ ਕਰਦੇ ਆਂ ਬੇਨਤੀ ਕਰਦੇ ਆਂ ਕਿ ਸਰਕਾਰ ਜਿਹੜੀ ਆ ਉਹ ਸਾਡੇ ਐਡਵੋਕੇਟ ਸਾਹਿਬਾਨ ਨੂੰ ਸਾਡੀ ਬਾਰ ਦੀ ਇਸ ਬਿਲਡਿੰਗ ਨੂੰ ਜ਼ਿਲ੍ਹਾ ਕਚੈਰੀ ਦੀ ਬਿਲਡਿੰਗ ਨੂੰ ਕੰਪਲੀਟ ਸੁਰੱਖਿਆ ਪ੍ਰਦਾਨ ਕਰੇ ਤਾਂ ਕਿ ਇੱਥੇ ਕੋਈ ਵੀ ਮਾੜਾ ਇਨਸੀਡੈਂਟ ਨਾ ਵਾਪਰੇ ਔਰ ਇੱਥੇ ਕਦੇ ਵੀ ਇਸ ਮੁੱਦੇ ਨੂੰ ਲੈ ਕੇ ਕਚੈਰੀ ਬੰਦ ਨਾ ਹੋਵੇ ਕਿ ਅੱਜ ਫੇਰ ਥ੍ਰੈਟ ਕਾਲ ਆ ਗਈ ਆ ਜੇਕਰ ਪਹਿਲਾਂ ਹੀ ਈਮੇਲ ਆਈ ਸੀ ਤਾਂ ਉਸ ਵਕਤ ਸੀਪੀ ਸਾਹਿਬ ਨੇ ਉਹਦੀ ਪੂਰੀ ਇਨਕੁਆਇਰੀ ਕਰਾ ਕੇ ਕਿ ਜੇਕਰ ਉਹ ਭੋਗਸ ਸੀ ਦਾ ਫੇਕ ਕਾਲ ਸੀ ਈਮੇਲ ਤਾਂ ਉਸ ਵਿਅਕਤੀ ਦੇ ਵਿਰੁੱਧ ਪਰਚਾ ਰਜਿਸਟਰਡ ਕਰਕੇ ਕਾਰਵਾਈ ਕਿਉਂ ਨਹੀਂ ਹੋਈ ਤੇ ਅੱਜ ਵੀ ਉਹ ਹਾਲਾਤ ਨੇ ਜੇਕਰ ਕੋਈ ਅਨ ਅਨਸਖਾਵੀ ਘਟਨਾ ਵਾਪਰਦੀ ਆ ਕੋਈ ਇਨਸੀਡੈਂਟ ਵਾਪਰ ਜਾਂਦਾ ਆ ਉਸ ਦੀ ਜ਼ਿੰਮੇਵਾਰੀ ਜਿਹੜੀ ਆ ਲੁਧਿਆਣਾ ਪੁਲਿਸ ਕਮਿਸ਼ਨਰ ਦੀ ਹੋਵੇਗੀ ਜੇਕਰ ਕਿਸੇ ਵੀ ਐਡਵੋਕੇਟ ਸਾਹਿਬ ਨੂੰ ਦਾ ਨੁਕਸਾਨ ਹੁੰਦਾ ਆ ਤੇ ਅਸੀਂ ਵਾਰਨਿੰਗ ਦਿੰਨੇ ਆ ਇਹ ਵੀ ਕਮਿਸ਼ਨਰ ਜਿਹੜਾ ਲੁਧਿਆਣਾ ਜ਼ਿੰਮੇਵਾਰ ਹੋਵੇਗਾ ਜੇਕਰ ਕਿਸੇ ਲਿਟੀਗੈਂਟ ਦੀ ਜਾਂ ਕਿਸੇ ਵੀ ਸਬੰਧਤ ਵਿਅਕਤੀ ਦਾ ਨੁਕਸਾਨ ਹੁੰਦਾ ਤੇ ਉਹ ਕਮਿਸ਼ਨਰ ਪੁਲਿਸ ਲੁਧਿਆਣਾ ਜਿਹੜਾ ਸਪਸ਼ਟ ਤੌਰ ਤੇ ਡਾਇਰੈਕਟਲੀ ਉਹਦਾ ਜ਼ਿੰਮੇਵਾਰ ਹੋਵੇਗਾ ਇਸ ਕਰਕੇ ਸਾਰਿਆਂ ਨੂੰ ਸੁਰੱਖਿਆ ਪ੍ਰਦਾਨ ਕਰੇ ਤਾਂ ਕਿ ਦੁਬਾਰਾ ਸਾਡੀ ਕਚੈਰੀ ਇਸੇ ਮੁੱਦੇ ਤੇ ਬੰਦ ਨਾ ਹੋਵੇ ਜਿਹੜੇ ਅੱਜ ਬੰਦ ਇੱਕ ਹਫ਼ਤੇ ਚ ਦੋ ਜੀ ਵਾਰੀ ਦੋ ਵਾਰੀ ਨੂੰ ਮੇਲ ਆ ਗਈ ਨਾ ਅਲੱਗ-ਅਲੱਗ ਈਮੇਲ ਤੇ ਆਈ ਹੈ ਗੈਰ ਉਹ ਇਹ ਤਾਂ ਜੀ ਹੁਣ ਦੇਖੋ ਪੁਲਿਸ ਦਾ ਮੈਂ ਕਹਾਂਗਾ ਕਿ ਫੇਲ ਹੋ ਰਿਹਾ ਹੈ ਇਸ ਮਾਮਲੇ ਤੇ ਬਿਲਕੁਲ ਪੁਲਿਸ ਜਿਹੜੀ ਹੈ ਫੇਲ ਹੋ ਚੁੱਕੀ ਆ ਰਾਤ ਨੂੰ ਥਾਣੇ ਦੇ ਵਿੱਚ ਇਹ ਹੁੰਦਾ ਜੇਕਰ ਕੋਈ ਇਨਸੀਡੈਂਟ ਵਾਪਰ ਜਦੋਂ ਉੱਥੇ ਕੋਈ ਸਿਪਾਹੀ ਨਹੀਂ ਹੁੰਦਾ ਜਿਹੜਾ ਕੋਈ ਹੌਲਦਾਰ ਨਹੀਂ ਹੁੰਦਾ ਕੋਈ ਥਾਣੇਦਾਰ ਨਹੀਂ ਹੁੰਦਾ ਜਿਹੜਾ ਸੁਣਵਾਈ ਕਰ ਸਕੇ ਇਹ ਪਿੱਛੇ ਜੇ ਵੀ ਇੱਕ ਦੋ ਇਨਸੀਡੈਂਟ ਹੋ ਚੁੱਕੇ ਆ ਸਾਡੇ ਕਿਸੇ ਦੋਸਤ ਦੇ ਸੱਟਾਂ ਮਾਰੀਆਂ ਕਿਸੇ ਨੇ ਲੁੱਟਖੋ ਕਰਨ ਦੀ ਨੀਅਤ ਨਾਲ ਉਹ ਜਦੋਂ ਭੱਜ ਕੇ ਥਾਣੇ ਗਿਆ ਤੇ ਪਤਾ ਲੱਗਾ ਕਿ ਉੱਥੇ ਥਾਣੇ ਦੇ ਵਿੱਚ ਇੱਕ ਸੰਤਰੀ ਤੋਂ ਇਲਾਵਾ ਹੋਰ ਕੋਈ ਕਾਰਵਾਈ ਕਰਨ ਵਾਲਾ ਨਹੀਂ ਸੀ ਬੈਠਾ ਇਹੋ ਜਿਹੇ ਤਾਂ ਹਾਲਾਤ ਪੈਦਾ ਹੋ ਚੁੱਕੇ ਨੇ ਕਾਰਨ ਇੱਕੋ ਇੱਕ ਆ ਕਿ ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਕਹਿੰਦੇ ਸੀ ਕਿ ਮੈਂ ਗਨਮੈਨ ਕਲਚਰ ਬੰਦ ਕਰਾਂਗਾ ਉਹ ਹਜ਼ਾਰ ਹਜ਼ਾਰ ਬੰਦਾ ਲੈ ਕੇ ਆਪ ਤੁਰੇ ਫਿਰਦੇ ਨੇ ਇਸੇ ਤਰ੍ਹਾਂ ਸਾਰੇ ਪੰਜਾਬ ਦੇ ਵਿੱਚ ਉਹਨੇ ਆਪਣੇ ਆਪਣੇ ਸ਼ਗਿਰਦ ਲੀਡਰਾਂ ਨੂੰ 4-4 5-5 ਗਨਮੈਨ ਦੇ ਰੱਖੇ ਨੇ ਪੁਲਿਸ ਤਾਂ ਸਾਰੀ ਉਧਰ ਲੱਗੀ ਆ ਤੇ ਪੁਲਿਸ ਸਿਕਿਉਰਿਟੀ ਕਿਵੇਂ ਪ੍ਰਦਾਨ ਕਰੇ ਸਾਰੇ ਸਿਟੀਜ਼ਨ ਨੂੰ ਪੰਜਾਬ ਦੇਆਂ ਨੂੰ ਤੋ ਇਹ ਫੇਲਿਅਰ ਹੈ ਪੁਲਿਸ ਦਾ ਪੁਲਿਸ ਨੂੰ ਚਾਹੀਦਾ ਕਿ ਗਨਮੈਨ ਕਲਚਰ ਬੰਦ ਕਰਕੇ ਥਾਣਿਆਂ ਦੇ ਵਿੱਚ ਨਫਰੀ ਵਧਾਏ ਔਰ ਸਾਰੇ ਸਿਟੀਜ਼ਨਸ ਨੂੰ ਪੂਰਨ ਰੂਪ ਵਿੱਚ ਸਿਕਿਉਰਿਟੀ ਪ੍ਰਦਾਨ ਕਰੇ ਆਜ ਸੈਂਟੀਫਿਕ ਸੁਰੱਖਿਆ ਤਾਂ ਸਾਨੂੰ ਚਾਹੀਦੀ ਹੈ ਜੀ ਜੋ ਐਸਐਸਓ ਕਹਿੰਦੇ ਆਮਦ ਆ ਗਈ ਪੁਲਸ ਖੜਾਤੇ ਹਰੇਕ ਮੋਡੇ ਤੇ ਅੱਜ ਕੱਲ ਪਿਛਲੀ ਵਾਰ ਵੀ ਜਦ 2022 ਬੰਬ ਲਾਸਟ ਹੋਇਆ ਸੀ ਉਹ ਆਰਡੀਐਸ ਦਾ ਹੋਇਆ ਸੀ ਜੀ ਇਟ ਇਸ ਨਾਟ ਪੋਸੀਬਲ ਕਿ ਵਿਦਆਊਟ ਐਨੀ ਸਾਇੰਟਿਫਿਕ ਜਾਂ ਟੈਕਨੀਕਲ ਉਹਦੇ ਇਕਵਿਪਮੈਂਟਸ ਦੇ ਇੱਥੇ ਕੋਈ ਪੱਕਾ ਜਾਵੇ ਕਿਉਂਕਿ ਅੱਜ ਕੱਲ ਟੈਕਨੋਲੋਜੀ ਇੰਨੀ ਐਡਵਾਂਸ ਹੋ ਚੁੱਕੀ ਹੈ ਪੁਲਿਸ ਕੋਲ ਨਹੀਂ ਤਾਂ ਪੈਸੇ ਵਰਗਾ ਕੋਲ ਵੀ ਟੈਕਨੋਲੋਜੀ ਐਡਵਾਂਸ ਹੀ ਹੈ ਅੱਜ ਕੱਲ ਕੋਈ ਚਾਹ ਤਾਂ ਕੁਛ ਵੀ ਅਲਾ ਤਾਂ ਮਾਹੌਲ ਰਿਹਾ ਨਹੀਂ ਗਾ ਤੇ ਜਿਹੜਾ ਈਮੇਲ ਹੈਗਾ ਜੀ ਉਹਨੂੰ ਛੇਤੀ ਟ੍ਰੈਕ ਟ੍ਰੈਕ ਡਾਊਨ ਕਰਨ ਦੀ ਕਿਉਂਕਿ 26 ਜਨਵਰੀ ਅਸੀਂ ਮੰਨਦੇ ਆ ਬੜਾ ਸੈਂਸਿਟਿਵ ਮਾਹੌਲ ਹੈਗਾ ਜੀ ਬਟ ਇਹ ਅਸੀਂ ਇਹ ਵੀ ਨਹੀਂ ਚਾਹੁੰਦੇ ਵੀ ਕੋਈ ਵੀ ਜਣਾ ਖੜਾ ਈਮੇਲ ਕਰਦਾ ਅਸੀਂ ਕੋਟਾ ਬੰਦ ਕਰ ਦਈਏ ਜੀ ਬਹੁਤ ਨੁਕਸਾਨ ਹੁੰਦਾ ਹੈ ਕੋਟਾ ਬੰਦ ਕਰਨ ਦਾ ਤੇ ਅਸੀਂ ਫੇਰ ਦੁਬਾਰਾ ਤੋਂ ਪੀਰ ਹੀ ਕਰਾਂਗੇ ਇਹਨੂੰ ਛੇਤੀ ਛੇਤੀ ਜਿੰਨਾ ਹੋ ਸਕੇ ਇਹਨੂੰ ਟਰੈਕ ਡਾਊਨ ਕਰਾਂਗੇ ਵੀਪੀਐਨ ਦੇ ਰਾਹੀਂ ਮੈਨੂੰ ਪਤਾ ਲੱਗਿਆ ਜੀ ਆਇਆ ਤੁਹਾਨੂੰ ਟਰੈਕ ਡਾਊਨ ਕਰਕੇ ਜਿੱਥੇ ਵੀ ਬੰਦਾ ਹੈਗਾ ਉਹਨੂੰ ਚੱਕਣ ਤਾਂ ਕਿ ਇਹ ਮੌਲ ਇੱਕ ਮੈਸੇਜ ਆਵੇ ਸਾਰਿਆਂ ਨੂੰ ਵੀ ਇਹ ਕੋਈ ਏਡਾ ਈਜ਼ੀ ਪਲੇਸ ਨਹੀਂ ਹੈ ਵੀ ਕਿਉਂਕਿ ਸਾਡੀ ਬੜਾ ਸੌਫਟ ਟਾਰਗੇਟ ਹੈ ਜੀ ਇੱਕ ਬਿਚਾਰੀ ਹੈ ਜੀ 20 ਤੋਂ 30 ਹਜ਼ਾਰ ਬੰਦੇ ਇੱਥੇ ਰੋ ਜਾਂਦਾ ਜਿਵੇਂ ਸਿੱਧੂ ਸਾਹਿਬ ਨੇ ਵੀ ਕਿਹਾ ਜਿਹੜੀ ਨਫਰੀਅਤ ਹੈ ਬਤਾਈ ਜਾਵੇ ਜੀ ਕੰਵਨਸਲਚਰ ਅਜ ਬੰਦ ਕਰ ਦਿੰਦੀ ਇਹਨਾਂ ਇੱਕ ਇੱਕ ਬੰਦੇ ਨੂੰ ਬਚਾਉਣਾ ਜ਼ਰੂਰੀ ਲਾਅ ਐਂਡ ਆਰਡਰ ਦਾ ਦੇਖਣ ਏਸੀਪੀ ਸਾਹਿਬ ਦੀ ਆਪਣੀ ਜ਼ਿੰਮੇਵਾਰੀ ਹੈ ਜੀ ਤਾਂ ਡਿਊਟੀ ਹੈ ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਵੀ ਸਾਰਾ ਨੂੰ ਇਹ ਗੱਲ ਕਰਨਾ ਕਿ ਕੋਈ ਵੀ ਜੇ ਕੋਈ ਤੁਹਾਨੂੰ ਲੱਗਦਾ ਕੋਈ ਸ਼ਰਾਰਤੀ ਅੰਸਰ ਜਾਂ ਕੋਈ ਬੰਦਾ ਇੱਥੇ ਅਣਛਾਤਾ ਇੱਥੇ ਫਿਰ ਰਿਹਾ ਉਹ ਤੁਰੰਤ ਪੁਲਿਸ ਨੂੰ ਕੰਪਲੇਂਟ ਕਰਨ ਉਹਦੇ ਬਾਰੇ ਦੱਸਣ ਸਰ ਮੌਕਰੇਲ ਦਾ ਨਾਮ ਦਿੱਤਾ ਜਾਂਦਾ ਬਾਅਦ ਚ ਜਦੋਂ ਪਿਛਲੀ ਵਾਰ ਮੌਕਰੇਲ ਹੋਈ ਸੀ ਕਿ ਜੀ ਇਸ ਵਾਰ ਤਾਂ ਥ੍ਰੈਟ ਹੈ ਇਸ ਵਾਰ ਈਮੇਲ ਹੈ ਜੀ ਪਿਛਲੀ ਵਾਰ ਸਾਨੂੰ ਪਤਾ ਜੀ ਇਹ ਸਾਰਾ ਹੌਕਸ ਹੈ ਜੀ ਕੋਈ ਦੱਸ ਕੇ ਨਹੀਂ ਆਂਦਾ ਜਿਹਨੇ ਕਰਨਾ ਉਹਨੇ ਵੈਸੀ ਕਰ ਦੇਣਾ ਜੀ ਬਟ ਮੈਂ ਬੀਇੰਗ ਪ੍ਰਧਾਨ ਇਥੇ ਰਿਸਨੇ ਆਸਾ ਤਾਂ ਕਿਸੇ ਵੀ ਵਕੀਲ ਜਿਵੇਂ ਸਿੱਧੂ ਸਾਹਿਬ ਨੇ ਕਿਹਾ ਵੀ ਕਿਸੇ ਵਕੀਲ ਦੀ ਜ਼ਿੰਮੇਵਾਰੀ ਹੈ सीपी दिया तो सबसे पहला मेरी जिम्मेदारी है जी लिटिंगेंस जी वकील जी कोई भी होगा सब तो सबसे पहला जिम्मेदार मैं होऊंगा जी इस तो पहला भी बम ब्लास्ट हो चुका है 83 दिस की जी 83 दिस की जी ਤੇ ਹੁਣ ਦੁਬਾਰਾ ਹੀ ਆ ਜੀ ਇਹੀ ਅਸੀਂ ਦੁਬਾਰਾ ਸਟਨ ਮੈਸੇਜ ਜੀ ਦੇਣਾ ਚਾਹੁੰਦੇ ਸੀ सीपी ਸਾਹਿਬ ਨੂੰ ਹੀ ਕਰਨੇ ਛੇਤੀ ਛੋਤੀ ਬੰਦਾ پکڑਣ ਤਾਂ ਕਿ ਇਹ ਸਟਨ ਮੈਸੇਜ ਆਵੇ ਕਿ ਕੋਈ ਅਸੀਂ ਕੋਈ ਈਜ਼ੀ ਪਲੇਸ ਨਹੀਂ ਹੈ ਜੀ ਹੁਣ ਟੈਕਨੀਕਲ ਐਸਪੈਕਟਸ ਜੀ ਆ ਇਨਵੈਸਟੀਗੇਸ਼ਨ ਪਾਰਟ ਪੁਲਿਸ ਦਾ ਹੈਗਾ ਤੇ ਅਕਸਰਿਕ ਦਾ ਵੀ ਹੈ ਉਹ ਵੀ ਅਸੀਂ ਹੁਣ ਅਪਡੇਟ ਲਵਾਂਗੇ ਸੀਪੀ ਸਾਹਿਬ ਤੋਂ ਵੀ ਅਕਸਰਿਕ ਉਹਦਾ ਵੀ ਕੀ ਬਣਾਤੇ ਨਵੀਂ ਜਵਰਾ ਈਮੇਲ ਆ ਗਈ ਹੈ ਤਾਂ ਕਿ ਇਹ ਚੀਜ਼ਾਂ ਬੰਦ ਹੋਣ ਉਹ ਜਦੋਂ ਬੰਦ ਕਰਦੇ ਵਕੀਲਾਂ ਦਾ ਜਾਂ ਚਾਹ ਨਹੀਂ ਵਕੀਲਾਂ ਦੀ ਮੂਵਮੈਂਟ ਕੋਈ ਰੈਸਟ੍ਰਿਕਟਡ ਨਹੀਂ ਹੈ ਜੀ ਸਿਰਫ ਲਿਟਿਗੇਸ਼ਨ ਤੋਂ ਬੰਦ ਕੀਤਾ ਲਿਟਿਗੇਸ਼ਨ ਜਿਸ ਕਰਕੇ ਬੰਦ ਕੀਤਾ ਕਿਉਂਕਿ ਬਜ਼ੁਰਗਾਂ ਦਾ ਪ੍ਰੈਗਨੈਂਟ ਲੇਡੀਆਂ ਦਾ ਇਹ ਬੱਚਾ ਦਾ ਉਹਨਾਂ ਦੇ ਮੂਵਮੈਂਟ ਕਰਕੇ ਤੇ ਕੋਈ ਵਿਗਨ ਨਾ ਆਵੇ ਪੁਲਿਸ ਕੋ ਆਪਣੀ ਕਾਰਵਾਈ ਕਰਨ ਲਈ ਇਸ ਕਰਕੇ ਉਸੇ ਲਿਟਿਕਟਸ ਬਾਸ ਇੰਜੀਨੀਅਰ ਬੋਰਡ ਅਧਿਕਾਰੀਆਂ ਨਾਲ ਕੋਈ ਮੀਟਿੰਗ ਹਜੇ ਕਰਾਂਗੇ ਜੀ ਹਜੇ ਇੱਕ ਵਾਰ ਬਿਲਡਿੰਗ ਚੈਕਿੰਗ ਹੋ ਜੇ ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਉਹ ਉਹਨਾਂ ਨੂੰ ਕੋਈ ਕੈਨੂ ਮਿਲੇ ਕਿ ਵੀ ਸਾਨੂੰ ਉਹ ਜਿਆ ਰੋਕ ਰੇਸ ਕਰਕੇ ਅਸੀਂ ਕੁਛ ਨਹੀਂ ਇਹ ਛੇੜ ਰਹੇ ਇੱਕ ਵਾਰ ਬਿਲਡਿੰਗ ਆ ਜੇ ਉਸ ਤੋਂ ਬਾਅਦ ਦੁਬਾਰਾ ਦੁਪਹਿਰ ਨੂੰ ਅਸੀਂ ਜਾ ਕੇ ਮੱਠਲ ਚਲਾ ਭਾਈ ਥੈਂਕ ਯੂ